Ajit ban ke aayeyo jujhar ban ke jayeyo, ajit ban ke jayeyo jujhar ban ke jayeyo। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। Ajit ban ke jayeyo jujhar ban ke jayeyo, ajit ban ke jayeyo jujhar ban ke jayeyo। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਸਾਧ ਸੰਗਤ, ਕਦੀ ਵਕਤ ਹੁੰਦਾ ਸੀ ਜਿਨ੍ਹਾਂ ਨੂੰ ਸਰਕਾਰੀ ਅਹੁਦੇਦਾਰੀਆਂ ਮਿਲਦੀਆਂ ਸਨ, ਸਿਰ ਤੇ ਕੁੱਲੇ ਮਿਲਦੇ ਸੀ, ਸਰਕਾਰੇ ਦਰਬਾਰੇ ਇੱਜ਼ਤਾਂ ਮਿਲਦੀਆਂ ਸਨ, ਉਹਨਾਂ ਨੂੰ ਕਬੀਲੇ ਦੇ, ਇਲਾਕੇ ਦੇ, ਕੁਣਬੇ ਦੇ ਸਰਦਾਰ ਮੰਨਿਆ ਜਾਂਦਾ ਸੀ। ਪਰ ਧੰਨ ਮੇਰੇ ਦਸ਼ਮੇਸ਼ ਪਾਤਸ਼ਾਹ, ਜਿਨ੍ਹਾਂ ਨੇ ਕੰਗਾਲਾਂ ਦੇ ਸਿਰ ਦੇ ਉੱਤੇ ਪਾਤਸ਼ਾਹੀ ਦਾ ਤਾਜ ਰੱਖ ਕੇ ਤੇ ਆਖਿਆ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਉਹ ਸਰਦਾਰੀ ਦਾ ਤਾਜ ਸਾਡੇ ਸੀਸ ਉੱਤੇ ਸਜਾ ਦਿੱਤਾ। ਅੱਜ ਰਿਕਸ਼ਾ ਚਲਾਉਂਦਾ ਕਿਰਤੀ ਸਿੱਖ ਵੀ ਤੁਰਿਆ ਜਾਂਦਾ ਹੋਵੇ, ਉਹਨੂੰ ਵੀ ਆਵਾਜ਼ ਮਾਰ ਕੇ ਕੋਈ ਕਹਿੰਦਾ, ਸਰਦਾਰ ਜੀ ਰੁਕ ਜਾਓ, ਇਹ ਸਰਦਾਰੀ ਗੁਰੂ ਦੀ ਬਖਸ਼ਿਸ਼ ਹੈ, ਇਹਨੂੰ ਸਾਂਭ ਕੇ ਮੇਰੇ ਲਾਲਾਂ ਦਾ ਮੁਖੜਾ ਲੈ ਕੇ ਫਿਰ ਮੇਰੇ ਕੋਲ ਆਏ।
ਜੇ ਕਲਗੀਧਰ ਦੇ ਪੁੱਤਰ ਹੋ, ਜੇ ਸਾਹਿਬਜ਼ਾਦੇ ਪਿਆਰੇ ਨੇ, ਫਿਰ ਯਾਦ ਕਰੋ ਕਿਸ ਰੂਪ ਦੀ ਖਾਤਰ ਚਾਰੇ ਪੁੱਤਰ ਵਾਰੇ ਨੇ।
ਵਾਹਿਗੁਰੂ।
ਜੇ ਕਲਗੀਧਰ ਦੇ ਪੁੱਤਰ ਹੋ, ਜੇ ਸਾਹਿਬਜ਼ਾਦੇ ਪਿਆਰੇ ਨੇ, ਫਿਰ ਯਾਦ ਕਰੋ ਕਿਸ ਰੂਪ ਦੀ ਖਾਤਰ ਚਾਰੇ ਪੁੱਤਰ ਵਾਰੇ ਨੇ। ਇਹ ਭੁੱਲਿਓ ਨਾ ਕੁਰਬਾਨੀ ਵਫਾਦਾਰ ਬਣ ਕੇ ਜਾਇਓ, ਇਹ ਭੁੱਲਿਓ ਨਾ ਕੁਰਬਾਨੀ ਵਫਾਦਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਸਾਡੀ ਵਫਾ ਵਿੱਚ ਫਰਕ ਨਾ ਪਵੇ। ਮੇਰੇ ਗੁਰੂ ਨੇ ਕਿਹਾ ਸੀ, ਜੇ ਵਫਾਦਾਰੀ ਵਿੱਚ ਫਰਕ ਪੈ ਗਿਆ ਤੇ ਫਿਰ ਘਰ ਵਿੱਚ ਬੈਠਾ ਕੁੱਤਾ ਚੰਗਾ ਹੈ ਉਸ ਬੰਦੇ ਨਾਲੋਂ ਜਿਹੜਾ ਆਪਣੇ ਖਸਮ ਦੀ ਵਫਾਦਾਰੀ ਨਿਭਾਉਂਦਾ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਗੁਰੂ ਕਲਗੀਧਰ ਪਾਤਸ਼ਾਹ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਮਾਂ ਗੁਜਰੀ ਵੇਖ, ਅੱਜ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕੋਠੜੀ 'ਚ ਬੈਠੇ ਹੋ, ਵੇਖੋ ਤੁਹਾਡਾ ਪੰਥ ਤੁਹਾਡੇ ਨਾਲ ਕੌਲ ਕਰ ਰਿਹਾ ਕਿ ਅਸੀਂ ਵਫਾਦਾਰ ਬਣਨ ਦਾ ਅਹਿਦ ਲੈਂਦੇ ਹਾਂ ਜੀ।
ਕੇਸਾਂ ਬਿਨ ਜਿਸ ਥਾਂ ਜਾਣਾ ਏ, ਉਸ ਥਾਂ ਤੇ ਮਿਲਣਾ ਲਾਲਾਂ ਨੇ। ਸੱਚਾ ਸਿੱਖ ਸਾਬਤ ਕਰਨਾ ਨਹੀਂ, ਇਹਨਾਂ ਸਿਰ ਤੇ ਬੰਨੇ ਰੁਮਾਲਾਂ ਨੇ। ਕੇਸਾਂ ਬਿਨ ਜਿਸ ਥਾਂ ਜਾਣਾ ਏ, ਉਸ ਥਾਂ ਤੇ ਮਿਲਣਾ ਲਾਲਾਂ ਨੇ। ਸੱਚਾ ਸਿੱਖ ਸਾਬਤ ਕਰਨਾ ਨਹੀਂ, ਇਹਨਾਂ ਸਿਰ ਤੇ ਬੰਨੇ ਰੁਮਾਲਾਂ ਨੇ। ਜੇ ਮਾਂ ਗੁਜਰੀ ਨੂੰ ਮਿਲਣਾ ਦਸਤਾਰ ਬੰਨ੍ਹ ਕੇ ਜਾਇਓ। ਜੇ ਮਾਂ ਗੁਜਰੀ ਨੂੰ ਮਿਲਣਾ ਦਸਤਾਰ ਬੰਨ੍ਹ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ
ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਮਾਂ ਗੁਜਰੀ ਜੀ ਨੂੰ ਸਰਦਾਰੀ ਚੰਗੀ ਲੱਗਦੀ ਨਾ, ਉਹਨਾਂ ਤੇ ਮੌਤ ਵਾਸਤੇ ਤੋਰਦਿਆਂ ਵੀ ਕਿਹਾ ਸੀ, ਆਓ ਮੇਰੇ ਜਿਗਰ ਦੇ ਟੁਕੜਿਓ, जाने से पहले तुम्हें गले लगा तो लूं, इन केसों में कंघी कर दूं, मुंह धुला तो लूं, इन प्यारे से सरों पे नन्ही सी कलगी सजा तो लूं, आओ मरने से पहले तुम्हें दुल्हा बना तो लूं। ਉਹ ਸਰਦਾਰੀ ਦੀ ਸ਼ਾਨ ਬੁਲੰਦ ਕਰਕੇ ਜਿਨ੍ਹਾਂ ਨੇ ਸਰਦਾਰੀ ਛਲ ਤੇ ਵਲ ਨਾਲ ਝੁਕਾਉਣ ਵਾਲਿਆਂ ਦੀ ਕੋਸ਼ਿਸ਼ ਨਿਫਲ ਕਰ ਦਿੱਤੀ ਤੇ ਸਰਦਾਰੀ ਝੁਕਣ ਨਹੀਂ ਦਿੱਤੀ, ਚਰਨਾਂ ਦੇ ਜੁੱਤੀਆਂ ਦੇ ਤਲੇ ਹਾਕਮਾਂ ਨੂੰ ਦਿਖਾਏ ਸਨ, ਤੁਸੀਂ ਉਹਨਾਂ ਦੇ ਵਾਰਸ ਹੋ।
ਜੇ ਭੁੱਲੇ ਹੋ ਗੁਰੂ ਬਖਸ਼ ਲਏਗਾ, ਸਤਿਗੁਰੂ ਦਾ ਵਿਸ਼ਵਾਸ ਕਰੋ। ਇੱਕ ਦਾਤ ਸਿੱਖੀ ਦੀ ਮਿਲ ਜਾਏ, ਹੱਥ ਜੋੜ ਖੜੇ ਅਰਦਾਸ ਕਰੋ। ਜੇ ਭੁੱਲੇ ਹੋ ਗੁਰੂ ਬਖਸ਼ ਲਏਗਾ, ਸਤਿਗੁਰੂ ਦਾ ਵਿਸ਼ਵਾਸ ਕਰੋ। ਇੱਕ ਦਾਤ ਸਿੱਖੀ ਦੀ ਮਿਲ ਜਾਏ, ਹੱਥ ਜੋੜ ਖੜੇ ਅਰਦਾਸ ਕਰੋ। ਤੁਸੀਂ ਵਾਰਸ ਹੋ ਸਿੱਖੀ ਦੇ, ਹੱਕਦਾਰ ਬਣ ਕੇ ਜਾਇਓ। ਤੁਸੀਂ ਵਾਰਸ ਹੋ ਸਿੱਖੀ ਦੇ, ਹੱਕਦਾਰ ਬਣ ਕੇ ਜਾਇਓ। ਜੇ ਚੱਲੇ ਹੋ
ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਇੱਕ ਸੁਨੇਹਾ ਪੰਥ ਦੇ ਵਾਰਸਾਂ ਨੂੰ, ਕੱਲ ਪੱਚੀ ਦਸੰਬਰ ਹੈ, ਦੁਨੀਆ ਭਰ ਵਿੱਚ ਵਸਦੇ ਸਾਡੇ ਬੱਚਿਆਂ ਨੂੰ ਚੇਤਾ ਹੈ ਕਿ ਕੱਲ ਲਾਲ ਟੋਪੀ ਵਾਲਾ ਟੌਫੀਆਂ ਵੰਡਣ ਵਾਲਾ ਫਿਰਦਾ। ਕੌਮ ਦੇ ਵਾਰਸੋ, ਪਰਤ ਆਓ ਵਾਪਸ। ਗੁਰੂ ਬੜਾ ਬਖਸ਼ਿੰਦਾ, ਉਹ ਗਲ ਨਾਲ ਲਾਉਣ ਵਾਸਤੇ ਬਾਹਾਂ ਉਲਾਰ ਕੇ ਬੈਠਾ।
ਜੇ ਭੁੱਲ ਕੇ ਚਲੇ ਗਏ ਸੀ ਨਾ ਕੇਸਾਂ ਦੀ ਬੇਅਦਬੀ ਕਰਾਉਣ ਵਾਸਤੇ, ਜੇ ਕਿਤੇ ਅੰਦਰ ਅਗਿਆਨਤਾ ਆਈ, ਚਲੇ ਗਏ ਨਸ਼ਿਆਂ ਦੀ ਦੁਕਾਨ ਨੂੰ, ਤੇ ਮੇਰਾ ਸਤਿਗੁਰ ਔਗਣ ਕੋ ਨਾ ਚਿਤਾਰਦਾ, ਗਲ ਛੇਤੀ ਲਾਇਕ। ਅੱਜ ਤੌਬਾ ਕਰਕੇ ਜਾਓ। ਮੈਂ ਚਾਹੁੰਦਾ ਇਹ ਗੀਤ ਮੁੱਕਦਿਆਂ ਤੁਹਾਡੇ ਜਕਾਰਿਆਂ ਦੀ ਖੜੇ ਹੋ ਕੇ ਉਹਨਾਂ ਦੀ ਗੂੰਜ ਪਏ, ਧੀਆਂ ਦੀ ਵੀ ਤੇ ਗੁਰਸਿੱਖ ਵੀਰਾਂ ਦੀ ਵੀ, ਜਿਹੜੇ ਕਹਿਣ ਅੱਜ ਤੋਂ ਬਾਅਦ ਅਸੀਂ ਇਹ ਗੁਨਾਹ ਨਹੀਂ ਕਰਾਂਗੇ, ਅਸੀਂ ਕਲਗੀਧਰ ਪਾਤਸ਼ਾਹ ਨਾਲ ਵਾਅਦਾ ਕਰਦੇ ਹਾਂ, ਬਖਸ਼ਣ ਵਾਲਿਆ ਆ ਸਾਨੂੰ ਗਲ ਨਾ ਲਾ ਲੈ।
ਇਹ ਸਭਾ ਹੈ ਸਾਹਿਬਜ਼ਾਦਿਆਂ ਦੀ, ਇਹ ਮੇਲਿਆਂ ਵਰਗਾ ਮੇਲਾ ਨਹੀਂ। ਇੱਥੇ ਸਿਰਫ ਧਰਮ ਦੀ ਗੱਲ ਹੋਵੇ, ਇਹ ਵੋਟ ਲੈਣ ਦਾ ਵੇਲਾ ਨਹੀਂ।
ਇਹ ਵੋਟ ਲੈਣ ਦਾ ਵੇਲਾ ਨਹੀਂ।
ਇਹ ਸਭਾ ਹੈ ਸਾਹਿਬਜ਼ਾਦਿਆਂ ਦੀ, ਇਹ ਮੇਲਿਆਂ ਵਰਗਾ ਮੇਲਾ ਨਹੀਂ।
ਇੱਥੇ ਸਿਰਫ ਸਿੱਖੀ ਦੀ ਗੱਲ ਹੋਵੇ, ਇਹ ਵੋਟ ਲੈਣ ਦਾ ਵੇਲਾ ਨਹੀਂ।
ਜੇ ਰਾਜ ਦਿਲਾਂ ਤੇ ਕਰਨਾ, ਸੇਵਾਦਾਰ ਬਣ ਕੇ ਜਾਇਓ।
ਜੇ ਰਾਜ ਦਿਲਾਂ ਤੇ ਕਰਨਾ, ਸੇਵਾਦਾਰ ਬਣ ਕੇ ਜਾਇਓ।
ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ajit ban ke jayeyo,
jujhar ban ke jayeyo। Ajit ban ke jayeyo, jujhar ban ke jayeyo। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ।
ਧੰਨ ਕਲਗੀਧਰ ਪਾਤਸ਼ਾਹ, ਤੇਰਾ ਪੰਥ ਜਾਗ ਪਿਆ। ਜਿਹੜੇ ਘਰਾਂ 'ਚ ਬੈਠੇ ਨੇ ਨਾ, ਉਹ ਵੀ ਇੱਕ ਜਕਾਰੇ ਦੀ ਗੂੰਜ ਪਾਇਓ, ਬੋਲੇ ਸੋ ਨਿਹਾਲ।